ਸਵਾਗਤ ਹੈ ਜੀ ਕਿਸਾਨ ਵੀਰੋ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਲਗਾਤਾਰ ਆਪਣੀਆਂ ਵੀਡੀਓ ਆਪਣੇ ਚੈਨਲ ਤੇ ਆ ਰਹੀਆਂ। ਧੰਨਵਾਦ ਕਿਸਾਨ ਵੀਰੋ ਤੁਹਾਡਾ ਆਪਾਂ ਨੂੰ ਇੰਨਾ ਪਿਆਰ ਦੇਣ ਲਈ। ਅੱਜ ਫੇਰ ਕਿਸਾਨ ਵੀਰੋ ਪਹੁੰਚੇ ਹਾਂ ਆਪਾਂ ਜਿਹੜੀ ਵੀਡੀਓ ਬਣਾਉਣ ਪਿੰਡ ਮਮਾਰੇ ਤੇ ਨਾਲ ਲੱਗਦੇ ਪਿੰਡ ਆ ਜਿਹੜੇ ਇਹਦੇ, ਇੱਕ ਪਾਸੇ ਚੰਨੀਆਂ, ਗੁੱਜਰ ਤੇ ਡੋੜ ਪਿੰਡ, ਇਹ ਇਸ ਦੇ ਨਾਲ ਲੱਗਦੇ ਪਿੰਡ ਆ ਤੇ ਜ਼ਿਲ੍ਹਾ ਇਸ ਪਿੰਡ ਨੂੰ ਜਿਹੜਾ ਫਰੀਦਕੋਟ ਪੈਂਦਾ। ਕਿਸਾਨ ਵੀਰੋ, ਬੜੀ ਕੱਦ ਕਾਠ ਵਾਲੀ ਤੇ ਲੇਵੇ ਵਾਲੀ ਵਹਿੜ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ। ਤੋਰ ਕੇ ਵੀ ਤੁਹਾਨੂੰ ਵਿਖਾਵਾਂਗੇ ਕਿਸਾਨ ਵੀਰੋ, ਜਿਹੜੀ ਬਣਦੀ ਡਿਟੇਲ ਹੈ ਉਹ ਬਾਈ ਜੀ ਤੋਂ ਲਵਾਂਗੇ। ਪਹਿਲਾਂ ਤੁਸੀਂ ਤੁਰਦੀ ਦੀ ਜੱਜਮੈਂਟ ਲਾਇਓ ਤੇ ਫੇਰ ਤੁਹਾਨੂੰ ਇਹਦੀ ਜਿਹੜੀ ਡਿਟੇਲ ਲੈ ਕੇ ਦਿੰਨੇ ਆ ਵੀਰ ਤੋਂ। ਆਜੋ ਬਾਈ ਜੀ, ਤੋਰਿਓ। ਤੇ ਭਰਾ ਵੀਰਾ ਸੇਖੋਂ ਹੈ ਤੇ ਵਪਾਰ ਲੈਣ ਦਾ ਬਾਈ ਜੀ ਦਾ ਕੰਮ ਹੈ। ਅੱਗੇ ਵੀ ਆਪਾਂ ਤਿੰਨ ਵੀਡੀਓ ਇਸ ਘਰੋਂ ਕਵਰ ਕੀਤੀਆਂ ਕਿਸਾਨ ਵੀਰੋ, ਸੋਹਣਾ ਹੰਗਾਰਾ ਤੁਹਾਡਾ ਮਿਲਿਆ ਤੇ ਬਾਈ ਜੀ ਦੇ ਡੰਗਰ ਪੰਜਾਂ ਚਾਰਾਂ ਫੋਨਾਂ ਤੇ ਹੀ ਸੇਲ ਹੋ ਗਏ ਆ। ਵੇਖੋ ਕਿਸਾਨ ਵੀਰੋ, ਲੇਵੇ ਦੀ ਬਣਤਰ, ਕੱਦ ਕਾਠ, ਹਾਈਟ ਲੈਂਥ ਬਹੁਤ ਇੱਕ ਵੱਡੀ ਆਪਾਂ ਗਊ ਕਹਿ ਸਕਦੇ ਹਾਂ। ਸੂਆ ਬਾਈ ਜੀ ਤੋਂ ਪੁੱਛਾਂਗੇ। ਲੇਵੇ ਦੀ ਬਣਤਰ ਤੇ ਫਿਕਸਿੰਗ ਕਿਆ ਬਾਤਾਂ ਕਿਸਾਨ ਵੀਰੋ। ਮੋੜ ਲਿਓ ਬਾਈ ਜੀ, ਓਨਾ ਹੀ ਲੇਵਾ ਅੱਗੇ ਹੈ ਤੇ ਓਨਾ ਹੀ ਲੇਵਾ ਜਿਹੜਾ ਪਿਛਾਂਹ ਹੈ ਕਿਸਾਨ ਵੀਰੋ। ਜਿਹੜੀ ਥਣਾਂ ਦੀ ਬਣਤਰ ਹੈ ਕਿਸਾਨ ਵੀਰੋ, ਉਹ ਦੇਖੋ ਤੁਸੀਂ, ਲਾਜਵਾਬ ਇੱਕ ਹੱਥੀਂ ਚੁਆਈ ਵਾਲਾ ਥਣ ਲੱਗਿਆ। ਦੁੱਧ ਤੁਸੀਂ ਸਮਝ ਲਾ ਲੈਣੀ ਹੈ ਵੀ ਕਿੰਨਾ ਕੁ ਤੁਸੀਂ ਚੋ ਸਕਦੇ ਆ ਇਸ ਗਾਂ 'ਚ ਥੱਲੋਂ। ਬਾਈ ਕਹਿੰਦਾ ਵੀ ਜਿਹੜਾ ਦੂਜੇ ਸੂਏ ਦਾ ਰਿਕਾਰਡ ਇਹਦਾ ਬੜਾ ਚੰਗਾ ਦੱਸਿਆ ਮਾਲਕਾਂ ਨੇ। ਵਪਾਰ ਲੈਣ ਦਾ ਕੰਮ ਆ ਵੀਰ ਦਾ। ਫੇਰ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦੇ ਆ ਨੇੜੇ ਹੋ ਕੇ। ਥਣਾਂ ਦੀ ਬਣਤਰ ਵੇਖੋ ਕਿਸਾਨ ਵੀਰੋ, ਕਿਆ ਕਿਆ ਬਾਤਾਂ ਤੇ ਲਾਜਵਾਬ ਜਿਹੜੇ ਥਣ ਹੈ, ਚਾਰੇ ਬਾਹੀਆਂ ਇੱਕੋ ਜਿਹੀਆਂ, ਥਣ ਤੋਂ ਥਣ ਦੀ ਵਿਰਲ ਵਿਰਥ, ਫੇਸ ਕੁਆਲਿਟੀ ਕਿਸਾਨ ਵੀਰੋ ਇਸ ਤਰ੍ਹਾਂ ਦੀ ਹੈ। ਬਾਕੀ ਬੱਚੇ ਸੋਹਣੇ ਪਾਊਗੀ, ਕੱਦ ਕਾਠ, ਹਾਈਟ ਲੈਂਥ ਬੜੀ ਸੋਹਣੀ ਹੈ, ਅਗਾੜੀ ਪਛਾੜੀ ਲੇਵੇ ਦੀ ਇਸ ਟਾਈਪ ਦੀ ਹੈ। ਹਜੇ 5 ਤੋਂ 7 ਦਿਨ ਇਹਨੇ ਲੈ ਜਾਣੇ ਆ ਕਿਸਾਨ ਵੀਰੋ। ਤੇ ਬਾਈ ਹੋਰੀ ਸੋਹਣੇ ਡੰਗਰ ਲਿਆਉਂਦੇ ਆ ਤੇ ਲੇਵੇ ਵਾਲੇ ਤੇ ਦੁੱਧ ਵਾਲੇ ਜਾਨਵਰ ਆ ਜਿਹੜੇ ਬਾਈ ਜੀ ਪਰਚੇਜ ਕਰਦੇ ਆ, ਕਿਉਂਕਿ ਭਰਾ ਕਹਿੰਦੇ ਵੀ ਆਪਾਂ ਨੂੰ ਕੋਈ ਵਪਾਰ ਇੱਕ ਸ਼ੌਂਕ ਜੇ ਨਾਲ ਕਰਦਾ ਵੀਰ, ਤੇ ਜੇ ਕੋਈ ਡੰਗਰ ਮੰਨ ਲਓ ਬਾਈ ਜੀ ਕਹਿੰਦੇ ਵੀ ਦੁੱਧ ਵਾਲਾ ਤੇ ਉਹ ਆਪਾਂ ਦੁੱਧ ਤੇ ਰੱਖ ਲੈਂਦੇ ਆ ਤੇ ਓਨਾ ਚਿਰ ਆਪਾਂ ਚੋਈ ਜਾਂਦੇ ਆ, ਕੋਈ ਆਪਾਂ ਨੂੰ ਕੋਈ ਤੱਦੀ ਨਹੀਂ ਹੁੰਦੀ ਵੀ ਡੰਗਰ ਆਵੇ ਤੇ ਵਿਕ ਜਾਵੇ। ਉਸ ਹਿਸਾਬ ਜੇ ਨਾਲ ਬਾਈ ਡੰਗਰ ਲੈਂਦਾ। ਤੇ ਡੰਗਰ ਕਿਸਾਨ ਵੀਰੋ ਇਹਨਾਂ ਕਰਮਾਂ ਵਾਲੀਆਂ ਦੀ ਹੋਣਾ ਵਿਕਰੀ, ਜਿਹੜੇ ਦਿਨ ਆ ਗਏ ਇਹਨਾਂ ਗਊਆਂ ਦੇ। ਪਿੱਠ ਪੁੜੇ ਦੀ ਚੌੜਾਈ ਵੇਖੋ ਤੇ ਕੱਦ ਕਾਠ ਬੜਾ ਸੋਹਣਾ ਹੈ ਕਿਸਾਨ ਵੀਰੋ। ਜਿਹੜਾ ਰੇਟ ਆ, ਰੇਟ ਵੀ ਵੀਰ ਨੇ ਵਾਜਬ ਰੱਖਣਾ ਹੈ।
ਉਹ ਆਪਾਂ ਵੀਡੀਓ ਦੇ ਵਿੱਚ ਪੁੱਛਾਂਗੇ ਬਾਈ ਜੀ ਤੋਂ ਵੀ ਫੋਨ ਤੇ ਰੱਖਦੇ ਆ ਜਾਂ ਤੁਹਾਨੂੰ ਅੱਗੇ ਤਾਂ ਵੀਡੀਓ 'ਚ ਹੀ ਕਰਦੇ ਹੁੰਦੇ ਆ। ਤੇ ਆਜੋ ਬਾਈ ਜੀ, ਕਰੀਏ ਗੱਲਾਂ ਬਾਤਾਂ। ਵੇਖੋ ਕਿਸਾਨ ਵੀਰੋ, ਆਪਾਂ ਹਰੇਕ ਪੱਖ ਤੋਂ ਡੰਗਰ ਜਿਹੜਾ ਵਿਖਾਉਣ ਦੀ ਕੋਸ਼ਿਸ਼ ਕਰਦੇ ਆ, ਅੱਗੋਂ ਸਮਝ ਤੁਸੀਂ ਆਪਦੀ ਲਾ ਕੇ ਖਰੀਦਣਾ ਹੁੰਦਾ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸੇਖੋਂ ਸਾਹਿਬ।
ਕੀ ਹਾਲ ਹੈ ਔਲਖ ਸਾਹਿਬ?
ਠੀਕ ਠਾਕ ਜੀ।
ਹੋਰ ਠੀਕ ਠਾਕ ਸਾਰੇ?
ਹਾਂਜੀ, ਕਿਰਪਾ ਬਾਬੇ ਨਾਨਕ ਦੀ। ਤੁਹਾਡੇ ਘਰੋਂ ਬਾਈ ਜੀ ਆਪਾਂ ਤੀਜੀ ਕੇ ਚੌਥੀ ਵੀਡੀਓ ਕਵਰ ਕਰਨ ਲੱਗੇ ਆ ਜੀ।
ਹਾਂਜੀ ਹਾਂਜੀ।
ਤੇ ਸੋਹਣਾ ਬਾਈ ਜੀ ਰਿਸਪੌਂਸ ਆਉਂਦਾ।
ਬਸ ਵਿਕੀਆਂ ਹੀ ਹੁੰਦੀਆਂ ਜਦੋਂ ਆ ਜੇ।
<laughs> ਠੀਕ ਹੈ ਜੀ।
ਹਾਂਜੀ।
ਚਲੋ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਨਾਲ ਹੀ ਅਸੀਂ ਹੈ ਬਾਈ ਜੀ।
ਹਾਂਜੀ।
ਤੇ ਇਹਦੀ ਬਾਈ ਜੀ ਜਿਹੜੀ ਗਊ ਆ, ਕੀ ਡਿਟੇਲ ਆ ਬਾਈ ਜੀ ਇਹਦੀ?
ਤੀਜਾ ਸੂਆ ਸੂਣੀ।
ਤੀਜਾ ਸੂਆ ਸੂਗੀ।
ਹਾਂਜੀ।
ਤੇ ਦੂਜੇ ਸੂਏ ਦਾ ਬਾਈ ਜੀ ਕੀ ਇਹਦਾ ਦੁੱਧ ਰਿਕਾਰਡ ਦੱਸਿਆ ਬਾਈ?
ਉਹਨਾਂ ਨੇ 27 28 ਲੀਟਰ ਦੱਸਿਆ ਜੀ।
ਠੀਕ ਹੈ ਜੀ।
ਚੋਇਆ ਵੀ।
ਚੋਇਆ ਜੀ।
ਹਾਂਜੀ।
ਬਾਕੀ ਐਡੇ ਜਾਨਵਰ ਨੂੰ ਬਾਈ ਸੇਖੋਂ ਸਾਹਿਬ ਕੋਈ ਦੁੱਧ ਸਮਝ ਆ ਹਰੇਕ ਬੰਦਾ, ਕੋਈ ਐਡੇ ਪਸ਼ੂ ਨੂੰ ਮਾੜਾ ਬੰਦਾ ਤਾਂ ਹੱਥ ਹੀ ਨਹੀਂ ਪਾਉਂਦਾ, ਸਮਝ ਵਾਲਾ ਬੰਦਾ ਹੀ ਖਰੀਦਦਾ। ਤੇ ਇਹਦਾ ਬਾਈ ਜੀ ਜਿਵੇਂ ਮੰਨ ਲਓ ਵੀ ਹਜੇ ਕਿੰਨੇ ਕੁ ਦਿਨ ਉਹਨਾਂ ਨੇ ਦੱਸਿਆ ਮਾਲਕਾਂ ਨੇ ਵੀ?
ਹਫਤਾ ਦੱਸਿਆ ਜੀ।
ਇੱਕ ਹਫਤਾ।
ਹਾਂਜੀ।
ਇੱਕ ਹਫਤੇ ਹੀ ਤਾਂ ਫਿਰ ਬਾਈ ਜੀ ਅੱਗੇ ਪਿੱਛੇ ਲੇਵੇ ਵਾਲੇ ਤਾਂ ਤੰਬੂ ਹੀ ਲਾ ਦੂ।
ਲਾ ਦੂਗੀ, ਲਾ ਦੂ।
ਹਾਂ, ਤੇ ਇਹ ਬਾਈ ਜੀ ਜਿਵੇਂ ਮੰਨ ਲਓ ਵੀ ਹੁਣ ਇਹਦੀ ਜਿਹੜੀ ਆਪਾਂ ਰੇਟ ਰੱਖਿਆ, ਕੀ ਮੁੱਲ ਜਾਇਜ਼ ਜਿਹੜਾ ਵੇਖੋ ਵੀ 2 ਰੁਪਈਏ ਨਫਾ ਤੁਹਾਨੂੰ ਵੀ ਆ ਜੇ ਤੇ ਗਾਂਹ ਵੀ ਕੋਈ ਭਰਾ ਲਿਜਾਵੇ ਤੇ ਉਹ ਵੀ ਕੋਈ ਸੌਖਾ ਰਵੇ।
ਹਾਂਜੀ, ਆਪਾਂ 70,000 ਰੁਪਏ ਦੇ ਦਾਂਗੇ।
70,000 ਰੁਪਈਆ ਡਿਮਾਂਡ ਹੈ।
ਹਾਂਜੀ।
ਮਾਣ ਤਾਣ ਵਿੱਚੋਂ ਕਰੋਗੇ?
ਕਰਾਂਗੇ। ਛੋੜ ਕਰ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ, ਛੋੜ ਖੁੱਲੀ ਕਰਾ ਦਿਆਂਗੇ ਕਿਸਾਨ ਵੀਰੋ। ਕੋਈ ਭਰਾ ਜਦੋਂ ਬਾਈ ਜੀ ਨੂੰ ਕੰਟੈਕਟ ਕਰੋਗੇ, ਤੁਸੀਂ ਫੋਨ ਲਾਓਗੇ ਤੇ ਹਰੇਕ ਬੰਦਾ ਜੇ ਕੋਈ ਉੱਤੇ ਆ ਕੇ ਜਾਨਵਰ ਖਰੀਦਦਾ ਤੇ ਉਹਨੂੰ ਸਮਝ ਆਊਗੀ। ਬੜਾ ਕੱਦ ਕਾਠ ਆ ਵੈੜ ਦਾ ਕਿਸਾਨ ਵੀਰੋ, ਚਮਕ ਸ਼ਾਈਨਿੰਗ ਵੀ ਸੋਹਣੀ ਹੈ ਤੇ ਉੱਤੋਂ ਪਿੱਠ ਪੁੜੇ ਦੀ ਚੌੜਾਈ ਵੀ ਬੜੀ ਜ਼ਬਰਦਸਤ ਹੈ ਕਿਸਾਨ ਵੀਰੋ।
ਕੱਦ ਕਾਠ ਬਹੁਤ।
ਇਹਨਾਂ ਗਊ ਦੀਆਂ ਜਾਈਆਂ ਦੇ ਦਿਨ ਆ ਗਏ। ਉਹ ਵੇਖ ਲਓ ਬਾਈ ਜੀ ਪਰਲੇ ਪਾਸੇ ਖੜੇ ਆ ਤੇ ਇਕੱਲਾ ਧੜ ਦੀਂਹਦਾ ਵੀਰ ਦਾ ਵੀ ਐਡਾ ਕੱਦ ਆ ਕਿਸਾਨ ਵੀਰੋ। ਇਹਨਾਂ ਗਊ ਦੀਆਂ ਜਾਈਆਂ ਦੇ ਦਿਨ ਆ ਗਏ ਕਿਸਾਨ ਵੀਰੋ। ਹੁਣ ਸਮਝ ਤੁਸੀਂ ਆਪਦੀ ਨਾਲ ਖਰੀਦਣਾ ਡੰਗਰ। ਦੁੱਧ ਇਹੋ ਜਿਹੇ ਪਸ਼ੂ ਨੂੰ ਕੋਈ ਬਹੁਤਾ 30 ਕਿਲੋ ਦੁੱਧ ਕੋਈ ਬਹੁਤਾ ਨਹੀਂਗਾ। ਲੇਵੇ ਦੀ ਚੌੜਾਈ ਬੜੀ ਹੈ, ਬਣਤਰ ਬੜੀ ਸੋਹਣੀ ਹੈ।
ਮਿੰਟ ਰੁਕੋ ਨਾ।
ਹਰੇਕ ਪੱਖ ਤੋਂ ਆਪਾਂ ਡੰਗਰ ਤੁਹਾਨੂੰ ਵਿਖਾਤਾ ਕਿਸਾਨ ਵੀਰੋ, ਬਾਕੀ ਸਮਝ ਤੁਸੀਂ ਆਪਦੀ ਲਾ ਕੇ ਡੰਗਰ ਖਰੀਦਣਾ।
2 ਮਿੰਟ ਰੁਕ ਕੇ ਗੱਲ ਕਰ।
ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।